ਹਾਂਜੀ ਬਾਈ ਜੀ, ਅੱਜ ਆਪਾਂ ਤੁਹਾਡੇ ਲਈ ਦੋ ਟਰੈਕਟਰ ਲੈ ਕੇ ਆਏ ਹਾਂ, ਜੌਂਡੀਅਰ ਤੇ sonalika 60। ਬਾਈ ਜੀ ਇੱਕੋ ਵੀਰ ਕੋਲੇ ਖੜੇ ਹੈਗੇ, ਮੋਬਾਈਲ ਨੰਬਰ ਵੀ ਤੁਹਾਨੂੰ ਦੱਸਾਂਗੇ। ਸਾਰੀ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਮੇਰੇ ਭਰਾ ਆਪਣੇ ਜ਼ਰੂਰ ਦੇਖਿਆ ਕਰੋ। ਜੇ ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰੋ। 6280137325 ਮੇਰਾ ਮੋਬਾਈਲ ਨੰਬਰ ਆ, ਐਡ ਕਰਵਾਉਣ ਲਈ ਸੰਪਰਕ ਤੁਸੀਂ ਮੇਰੇ ਨਾਲ ਕਰ ਸਕਦੇ ਹੋ। ਟਰੈਕਟਰ ਹੈਗਾ ਬਾਈ ਜੀ sonalika 60, ਪਹਿਲਾ ਪਿੰਡ deepgarh ਜ਼ਿਲ੍ਹਾ ਬਰਨਾਲਾ ਵਿਖੇ ਟਰੈਕਟਰ ਖੜੇ ਆ ਇਹ। 9416619364, 9416619364 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। 2011 ਮਾਡਲ ਟਰੈਕਟਰ ਹੈਗਾ ਬਾਈ ਜੀ, 2011 ਮਾਡਲ ਆ, ਪੰਜਾਬ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਐਨ ਸਾਫ਼ ਕੰਡੀਸ਼ਨ, ਪੂਰੀ ਵਧੀਆ ਹਾਲਤ ਦਾ ਟਰੈਕਟਰ ਆ ਬਾਈ ਜੀ। ਇੰਜਣ ਗੇਅਰ ਲਿਫਟ ਪੱਖੋਂ ਪੂਰੀ ਫੁੱਲ ਗਾਰੰਟੀ ਹੋਊਗੀ ਟਰੈਕਟਰ ਦੀ ਵੀਰ ਦੀ ਆਪਣੀ ਬਾਈ ਜੀ। ਸਿਰਫ ਵੀਡੀਓ ਪਾਉਣ ਦਾ ਕੰਮ ਆਪਣਾ ਤਾਂ ਨਾ, ਤੁਸੀਂ ਆਪਦੀ ਤਸੱਲੀ ਕਰਕੇ ਟਰੈਕਟਰ ਲੈ ਕੇ ਜਾਣਾ। ਟਾਇਰਾਂ ਦੀ ਗੱਲ ਕਰੀਏ, 50 ਤੋਂ 55 ਪੈਸੇ ਟਰੈਕਟਰ ਦੇ ਟਾਇਰ ਪਏ ਆ ਬਾਈ ਜੀ। ਪਾਵਰ ਸਟੀਅਰਿੰਗ ਟਰੈਕਟਰ ਆ, ਇੰਜਨ ਗੇਅਰ ਲਿਫਟ ਦੀ ਵੀ ਪੂਰੀ ਫੁੱਲ ਗਾਰੰਟੀ ਹੈਗੀ। ਇੰਜਨ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਹੁੰਦੇ ਆ ਟਰੈਕਟਰ ਵੀਰ ਕੋਲੇ। ਸਾਰੇ ਟਰੈਕਟਰ ਬਿਲਕੁਲ ਓਕੇ, ਵਪਾਰ ਦਾ ਕੰਮ ਆ ਵੀਰ ਦਾ। ਰੇਟ ਇਹਦਾ ਹੈਗਾ ਬਾਈ ਜੀ ਸਿਰਫ 3,30,000 ਰੁਪਏ 'ਚ ਟਰੈਕਟਰ ਬਾਈ ਜੀ ਤੁਹਾਨੂੰ ਦੇ ਦੇਣਾ। ਵੀਰ ਹੁਣਾਂ ਕਹਿੰਦੇ ਆਪਾਂ ਇਹ 'ਚੋਂ ਵੀ ਤੁਹਾਡਾ ਮਾਣ ਤਾਣ ਹੋਰ ਕਰ ਦਿਆਂਗੇ। ਸਿਰਫ ਹੀ 3,30,000 ਰੁਪਈਆ ਮੌਕੇ ਤੇ ਮਾਣ ਤਾਣ ਵੀਰ ਕਹਿੰਦਾ ਆਪਾਂ ਇਹ 'ਚੋਂ ਕਰ ਦਿਆਂਗੇ। ਅੱਗੇ ਬਾਈ ਜੀ ਜੌਂਡੀਅਰ ਟਰੈਕਟਰ ਹੈਗਾ 5210, 9416619364 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ, 9416619364। ਮਾਡਲ ਹੈਗਾ ਟਰੈਕਟਰ ਦਾ ਬਾਈ ਜੀ ਬਿਲਕੁਲ ਹੀ ਨਵਾਂ ਪਿਆ ਟਰੈਕਟਰ, ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਹੈਗਾ। 2020 ਮਾਡਲ ਟਰੈਕਟਰ ਹੈਗਾ, ਬਹੁਤ ਜ਼ਿਆਦਾ ਹੀ ਘੱਟ ਚੱਲਿਆ ਹੋਇਆ। ਇੰਜਨ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਹੈ ਟਰੈਕਟਰ ਦੀ। ਪੰਜਾਬ ਨੰਬਰ ਦਾ ਟਰੈਕਟਰ ਹੈਗਾ ਬਾਈ ਜੀ। ਇਹ ਸਾਰਾ ਟਰੈਕਟਰ ਬਿਲਕੁਲ ਓਕੇ, ਪਾਵਰ ਸਟੀਅਰਿੰਗ ਆ, ਇੰਜਨ ਗੇਅਰ ਲਿਫਟ ਪੱਖੋਂ ਪੂਰੀ ਫੁੱਲ ਗਾਰੰਟੀ ਹੈ। ਪੰਜਾਬ ਨੰਬਰ ਦਾ ਟਰੈਕਟਰ ਆ, 4 ਸਪੀਡ ਟਰੈਕਟਰ ਆ ਬਾਈ ਜੀ ਇਹ। ਬਾਕੀ ਸਾਰੀ ਫੁੱਲ ਗਾਰੰਟੀ ਉਹ ਤੁਸੀਂ ਆਪਦਾ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਮੇਰੇ ਭਰਾ, ਆਪਣੀ ਕੋਈ ਗਾਰੰਟੀ ਨਹੀਂ। ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਟਾਇਰਾਂ ਦੀ ਗੱਲ ਕਰੀਏ ਆਪਾਂ, 60 ਤੋਂ 65 ਪੈਸੇ ਟਰੈਕਟਰ ਦੇ ਟਾਇਰ ਬਾਈ ਜੀ ਹਜੇ ਪਏ ਆਗੇ। 60 ਤੋਂ 65 ਪੈਸੇ ਚਾਰੋਂ ਟਾਇਰ ਬਾਈ ਜੀ ਚੌਕੜਾ ਹੀ ਆ, ਕੰਪਨੀ ਦੇ ਟਾਇਰ ਪਏ ਆਗੇ। ਤੇ ਬਾਈ ਜੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਰੇਟ ਇਹਦਾ ਹੈਗਾ 6,48,000 ਰੁਪਈਆ ਮੁੱਲ ਰੱਖਿਆ ਟਰੈਕਟਰ ਦਾ। ਮੌਕੇ ਤੇ ਇਹ ਚੋਂ ਵੀ ਮਾਣ ਤਾਨ ਤੁਹਾਡਾ ਹੋ ਜਾਊਗਾ। 6,48,000 ਰੁਪਈਆ ਬਾਈ ਜੀ। ਜੇ ਵੀਡੀਓ ਚੰਗੀ ਲੱਗਦੀ ਸ਼ੇਅਰ ਲਾਈਕ ਕਰੋ। ਧੰਨਵਾਦ।